ਵਿਦੇਸ਼ ਗਏ ਮੁੰਡੇ ਕੁੜੀਆਂ ਆਪਣੀਆਂ ਫੀਸਾਂ ਤੇ ਹੋਰ ਖਰਚੇ ਕੱਢਣ ਲਈ ਕੈਸ਼ ਤੇ ਵੀ ਐਕਸਟਰਾ ਕੰਮ ਕਰਦੇ ਹਨ। ਗੋਰੇ ਲੋਕ ਤਾਂ ਇਹਨਾਂ ਸਟੂਡੈਂਟ ਨੂੰ ਪੂਰੇ ਪੈਸੇ ਦਿੰਦੇ ਹਨ, ਪਰ ਸਾਲਾਂ ਤੋਂ ਵਿਦੇਸ਼ਾਂ ਵਿੱਚ ਸੈੱਟ ਆਪਣੇ ਕੁਝ ਪੰਜਾਬੀ ਇਹਨਾਂ ਸਟੂਡੈਂਟਾਂ ਨੂੰ ਜਾਂ ਤਾਂ ਘੱਟ ਡਾਲਰ ਦਿੰਦੇ ਹਨ ਜਾਂ ਮਾਰ ਹੀ ਲੈਂਦੇ ਹਨ। ਇੱਦਾਂ ਦਾ ਹੀ ਹੋਇਆ ਕੈਨੇਡਾ ਰਹਿੰਦੇ ਸਟੂਡੈਂਟਾਂ ਨਾਲ, ਜਿਨ੍ਹਾਂ ਨੂੰ ਪੰਜਾਬੀ ਪੀਆਰ ਮਾਲਕ ਘੱਟ ਡਾਲਰ ਦਿੰਦੇ ਸਨ, ਤਾਂ ਉਹਨਾਂ ਨੇ ਆਪਣੀ ਸ਼ਿਕਾਇਤ ਨੇੜੇ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਕੋਲ ਕੀਤੀ। ਗ੍ਰੰਥੀ ਸਿੰਘ ਨੇ ਵੀ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਆਏ ਪੱਕੇ ਪੰਜਾਬੀਆਂ ਨੂੰ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਹਾਡੇ ਵੀ ਕਿਸੇ ਭੈਣ ਭਰਾ ਦੇ ਕੰਮ ਤੇ ਗਿਆਂ ਦੇ ਪੈਸੇ ਮਾਰੇ ਹੋਣ ਤਾਂ ਉਹਨਾਂ ਬਾਰੇ ਕਮੈਂਟ ਵਿੱਚ ਜ਼ਰੂਰ ਦੱਸਿਓ।
ਬਖਸ਼ਿਆ, ਬਿਜ਼ਨਸ ਬਖਸ਼ੇ ਨੇ। ਪੰਜਾਬ ਤੋਂ ਆਏ ਬੱਚਿਆਂ ਦਾ ਮਿਸਯੂਜ਼ ਨਹੀਂ ਕਰਨਾ। ਮੈਨੂੰ ਪਤਾ ਲੱਗਾ ਗੋਰੇ ਵੱਧ ਪੈਸੇ ਦਿੰਦੇ ਆ, ਪੰਜਾਬੀ ਉਹਨਾਂ ਦਾ ਹੱਕ ਮਾਰ ਜਾਂਦੇ।
ਹਾਂ, ਸਹੀ ਗੱਲ ਹੈ ਜੀ, ਬਿਲਕੁਲ ਠੀਕ ਹੈ।
ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ। ਕਦੀ ਭਲਾ ਨਹੀਂ ਹੋ ਸਕਦਾ ਉਸ ਬੰਦੇ ਦਾ ਜਿਹੜਾ ਗਰੀਬ ਦੀ ਮਾਰੀ ਕਰੇ।